ਗੱਲ ਹੈ ਬੱਚਿਆਂ ਦੇ ਭਵਿੱਖ ਦੀ ਔਰ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਔਰ ਦੂਸਰੇ ਨੰਬਰ ਤੇ ਵਾਤਾਵਰਣ ਵੇਖਿਆ ਜਾਂਦਾ ਹੈ। ਜੇ ਅਸੀਂ ਆਪਣਾ ਘਰ ਬਣਾਉਂਦੇ ਆ ਤਾਂ ਫਿਰ ਵੀ ਵਾਤਾਵਰਣ ਵੇਖਿਆ ਜਾਂਦਾ, ਜੇ ਆਪਣਾ ਭਵਿੱਖ ਵਿਖਾਉਣਾ ਤਾਂ ਵੀ ਵਾਤਾਵਰਣ ਵੇਖਿਆ ਜਾਣਾ ਹੈ। ਔਰ ਜੇ ਵਾਤਾਵਰਣ ਦੀ ਗੱਲ ਕਰੀਏ ਤਾਂ ਬਹੁਤ ਸਾਰੇ, ਬਹੁਤ ਸੋਹਣੇ ਵਾਤਾਵਰਣ ਦੇ ਵਿੱਚ ਪੋਲੀਟੈਕਨੀਕਲ ਕਾਲਜ ਬੰਠਾਵਾਲ ਦੋਦਵਾ ਦੇ ਕੋਲ ਜੋ ਬਣਿਆ, ਉੱਥੇ ਬੱਚਿਆਂ ਦੀ ਜੋ ਸਟੱਡੀ ਹੈ ਉਹ ਇਸ ਵੇਲੇ ਚਾਲੂ ਹੈ ਔਰ ਬੱਚਿਆਂ ਦੀਆਂ ਐਡਮਿਸ਼ਨਾਂ ਜਿਹੜੀਆਂ ਉਹ ਹੋਣ ਜਾ ਰਹੀਆਂ ਨੇ। ਔਰ ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਬੋਰਡ ਲੱਗਾ ਸਰਕਾਰੀ ਬਹੁ ਤਕਨੀਕੀ ਕਾਲਜ ਦੀਨਾਨਗਰ। ਔਰ ਦੱਸ ਦਈਏ ਕਿ ਇੱਥੇ ਜੋ ਪ੍ਰੋਫੈਸਰ ਜੋ ਸਟੱਡੀ ਕਰਵਾਉਂਦੇ ਨੇ ਔਰ ਪ੍ਰਿੰਸੀਪਲ ਸਾਹਿਬ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕਿਹੜੀਆਂ-ਕਿਹੜੀਆਂ ਯੋਗਤਾਵਾਂ ਚਾਹੀਦੀਆਂ ਨੇ ਔਰ ਬੱਚਿਆਂ ਦੀ ਸਟੱਡੀ ਜਿਹੜੀ ਹੈ ਉਹ ਕਿਵੇਂ ਕਰਵਾਈ ਜਾਂਦੀ ਹੈ ਔਰ ਕਿਹੜੇ-ਕਿਹੜੇ ਕੋਰਸ ਜਿਹੜੇ ਆ ਇੱਥੇ ਕਰਵਾਏ ਜਾਂਦੇ ਆ। ਔਰ ਗੱਲ ਕਰੀਏ ਤਾਂ ਦੀਨਾਨਗਰ ਹਲਕੇ ਦਾ ਮਾਣ ਹੈ ਇਹ ਕਾਲਜ, ਪੋਲੀਟੈਕਨੀਕਲ ਕਾਲਜ ਬੰਠਾਵਾਲ। ਔਰ ਇਸ ਪੋਲੀਟੈਕਨੀਕਲ ਕਾਲਜ ਦੇ ਵਿੱਚ ਕਿੰਨੇ ਬੱਚੇ ਪਹਿਲਾਂ ਪੜ੍ਹਦੇ ਨੇ ਔਰ ਅੱਗੇ ਐਡਮਿਸ਼ਨਾਂ ਜਿਹੜੀਆਂ ਕਦੋਂ ਤੋਂ ਲੈ ਕੇ ਚਾਲੂ ਹੈ ਔਰ ਕਿਵੇਂ ਕਿਵੇਂ ਦੀ ਯੋਗਤਾ ਜਿਹੜੀ ਆ ਹੋਣੀ ਚਾਹੀਦੀ ਹੈ, ਗੱਲ ਕਰਦੇ ਹਾਂ ਪ੍ਰਿੰਸੀਪਲ ਸਾਹਿਬ ਨਾਲ ਜਾਂਦੀ ਹੈ ਔਰ ਕਿਹੜੇ-ਕਿਹੜੇ ਕੋਰਸ ਜਿਹੜੇ ਆ ਇੱਥੇ ਕਰਵਾਏ ਜਾਂਦੇ ਆ। ਔਰ ਗੱਲ ਕਰੀਏ ਤਾਂ ਦੀਨਾਨਗਰ ਹਲਕੇ ਦਾ ਮਾਣ ਹੈ ਇਹ ਕਾਲਜ, ਪੋਲੀਟੈਕਨੀਕਲ ਕਾਲਜ ਬੰਠਾਵਾਲ। ਔਰ ਇਸ ਪੋਲੀਟੈਕਨੀਕਲ ਕਾਲਜ ਦੇ ਵਿੱਚ ਕਿੰਨੇ ਬੱਚੇ ਪਹਿਲਾਂ ਪੜ੍ਹਦੇ ਨੇ ਔਰ ਅੱਗੇ ਐਡਮਿਸ਼ਨਾਂ ਜਿਹੜੀਆਂ ਕਦੋਂ ਤੋਂ ਲੈ ਕੇ ਚਾਲੂ ਹੈ ਔਰ ਕਿਵੇਂ ਕਿਵੇਂ ਦੀ ਯੋਗਤਾ ਜਿਹੜੀ ਆ ਹੋਣੀ ਚਾਹੀਦੀ ਹੈ, ਗੱਲ ਕਰਦੇ ਹਾਂ ਪ੍ਰਿੰਸੀਪਲ ਸਾਹਿਬ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਚਾਨਣਾ ਪਾਓ ਕਿ ਜੋ ਵੀ ਬੱਚਿਆਂ ਦੀ ਸਟੱਡੀ ਹੈ, ਜਿੰਨੇ ਵੀ ਬੱਚੇ ਇੱਥੇ ਸਕੂਲ ਦੇ ਵਿੱਚ ਪਹਿਲਾਂ ਵੀ ਪੜ੍ਹ ਕੇ ਗਏ ਨੇ ਔਰ ਕਿਹੜੀ ਸਟੱਡੀ ਮੁਤਾਬਕ ਇਸ ਤੁਹਾਡੀ ਪੋਲੀਟੈਕਨੀਕਲ ਕਾਲਜ ਦੇ ਵਿੱਚ ਐਡਮਿਸ਼ਨਾਂ ਹੋ ਜਾਂਦੀਆਂ?
ਜੀ, ਇਸ ਤਰ੍ਹਾਂ ਹੈ ਕਿ ਗਵਰਨਮੈਂਟ ਪੋਲੀਟੈਕਨਿਕ ਕਾਲਜ ਦੀਨਾਨਗਰ, ਇਹ ਕਾਲਜ 2005 ਵਿੱਚ ਹੋਂਦ ਵਿੱਚ ਆਇਆ ਸੀਗਾ। ਹੁਣ ਇਸ ਵੇਲੇ ਇਸ ਕਾਲਜ ਵਿੱਚ ਦੋ ਕੋਰਸਿਸ ਹਨ, ਕੰਪਿਊਟਰ ਸਾਇੰਸ ਐਂਡ ਇੰਜੀਨੀਅਰਿੰਗ ਅਤੇ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਇੰਜੀਨੀਅਰਿੰਗ। ਦੋਨਾਂ ਕੋਰਸਾਂ ਵਿੱਚ ਇੱਥੇ 60-60 ਵਿਦਿਆਰਥੀਆਂ ਦੀ ਇਨਟੇਕ ਹੈ। ਪਿਛਲੇ ਸਾਲਾਂ ਤੋਂ ਇਸ ਕਾਲਜ ਨੂੰ ਕੋਐਡ ਕਰ ਦਿੱਤਾ ਗਿਆ ਸੀਗਾ। ਹੁਣ ਇਹ ਕਾਲਜ ਕੋ ਐਜੂਕੇਸ਼ਨ ਇੰਸਟੀਚਿਊਟ ਹੈ। ਹੁਣ ਦੋਨੋਂ ਬੱਚੇ ਅਤੇ ਬੱਚੀਆਂ ਐਡਮਿਸ਼ਨ ਇੱਥੇ ਲੈ ਸਕਦੀਆਂ ਹਨ। ਇੱਕ ਗੱਲ ਹੋਰ ਮੈਂ ਐਡ ਕਰਨਾ ਚਾਹੁੰਦਾ ਹਾਂ ਕਿ ਇੱਥੇ ਦਾਖਲਾ ਲੈਣ ਵਾਸਤੇ ਜੋ ਬੇਸਿਕ ਕੁਆਲੀਫਿਕੇਸ਼ਨ ਹੈ, ਉਹ 10ਵੀਂ ਅਤੇ 10+2 ਹੈ। ਤੇ ਇਸ ਕਾਲਜ ਵਿੱਚ ਪੰਜਾਬ ਸਰਕਾਰ ਵੱਲੋਂ ਕਾਫੀ ਸਕੀਮਾਂ ਹਨ ਕਿ ਜਿਨ੍ਹਾਂ ਦਾ ਫਾਇਦਾ ਉਠਾ ਕੇ ਬੱਚੇ ਇੱਥੇ ਆਪਣਾ ਜੀਵਨ ਉਜਵਲ ਬਣਾ ਸਕਦੇ ਹਨ।
ਦੱਸ ਦਈਏ ਕਿ ਪੋਲੀਟੈਕਨੀਕਲ ਕਾਲਜ ਜੋ ਬੰਠਾਵਾਲ ਦੇ ਵਿੱਚ ਹੈ ਔਰ ਦੀਨਾਨਗਰ ਚ ਪੈਣ ਵਾਲਾ, ਔਰ ਪਹਿਲੇ ਤਾਂ ਸਰਕਾਰਾਂ ਦਾ ਧੰਨਵਾਦ ਕਰੀਏ ਜਿਨ੍ਹਾਂ ਨੇ ਇਸ ਪੋਲੀਟੈਕਨੀਕਲ ਕਾਲਜ ਦਾ ਨੀਂਹ ਪੱਥਰ ਧਰਵਾਇਆ ਔਰ ਅੱਜ ਕਾਮਯਾਬੀ ਦੀਆਂ ਸਿਖਰਾਂ ਤੇ ਜਾ ਰਿਹਾ। ਔਰ ਇੱਥੇ ਸਰ ਖੜੇ ਨੇ, ਗੱਲ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਬੱਚਿਆਂ ਨੂੰ ਤੁਸੀਂ ਚਾਨਣਾ ਪਾਓਗੇ ਕਿ ਕਿਹੜੇ-ਕਿਹੜੇ ਬੱਚੇ ਇੱਥੇ ਐਡਮਿਸ਼ਨ ਲੈ ਸਕਦੇ?
ਪਹਿਲੇ ਤਾਂ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਕਾਲਜ ਹੈ ਪੋਲੀਟੈਕਨਿਕ ਕਾਲਜ, ਇਹਦੀ ਜਿਹੜੀ ਯੋਗਤਾ ਹੈ, ਐਂਟਰੈਂਸ ਯੋਗਤਾ ਹੈ, ਉਹ ਹੈ 10th। 10ਵੀਂ ਕਰਕੇ ਬੱਚੇ ਇੱਥੇ ਦਾਖਲਾ ਲੈ ਸਕਦੇ ਹਨ।
ਦੂਸਰਾ, ਜੇ ਕਿਸੇ ਬੱਚੇ ਨੇ ITI ਜਾਂ ਵੋਕੇਸ਼ਨਲ ਪਲੱਸ 2 ਕੀਤੀ ਹੈ, ਉਹ ਸਿੱਧਾ ਦੂਸਰੇ ਸਾਲ ਦੇ ਵਿੱਚ ਲੇਟਰਲ ਐਂਟਰੀ ਦੇ ਵਿੱਚ ਆਪਣਾ ਐਡਮਿਸ਼ਨ ਲੈ ਸਕਦੇ ਨੇ ਤੇ ਆਪਣਾ ਭਵਿੱਖ ਬਣਾ ਸਕਦੇ ਨੇ। ਨਾਲ ਦੀ ਨਾਲ ਮੈਂ ਦੱਸਣਾ ਚਾਹਾਂਗਾ, ਜਿੱਦਾਂ ਕਿ ਤੁਸੀਂ ਦੱਸਿਆ ਹੀ ਹੈ ਕਿ ਇਹ ਵਾਲਾ ਜਿਹੜਾ ਸਾਡਾ ਇਲਾਕਾ ਹੈ, ਬੜਾ ਪਛੜਿਆ ਇਲਾਕਾ ਹੈ। ਉਹਦੇ ਵਿੱਚ ਜ਼ਿਆਦਾਤਰ ਬੱਚੇ ਮਾਪੇ ਜਿਹੜੇ ਹੈਗੇ ਆ, ਉਹ ਗਰੀਬ ਨੇ। ਇਸ ਕਰਕੇ ਸਰਕਾਰ ਨੇ ਬਹੁਤ ਸਾਰੀਆਂ ਇੱਥੇ ਭਲਾਈ ਸਕੀਮਾਂ ਚਲਾਈਆਂ ਹੋਈਆਂ ਨੇ। ਪਹਿਲੇ ਤਾਂ ਮੈਂ ਗੱਲ ਕਰਾਂਗਾ ਐਸਸੀ ਵਿਦਿਆਰਥੀਆਂ ਲਈ। ਜਿਹੜੇ ਵਿਦਿਆਰਥੀ ਐਸਸੀ ਕੈਟਾਗਰੀ ਨਾਲ ਬਿਲੋਂਗ ਕਰਦੇ ਨੇ, ਉਹਨਾਂ ਦੀ ਜਿਹੜੀ 3 ਸਾਲਾਂ ਦੀ ਫੀਸ ਹੈ, ਉਹ ਤਕਰੀਬਨ 1700 ਰੁਪਈਆ ਹੈ। ਦੂਸਰਾ ਮੈਂ ਗੱਲ ਕਰਾਂਗਾ ਉਹਨਾਂ ਵਿਦਿਆਰਥੀਆਂ ਦੀ ਜਿਨ੍ਹਾਂ ਕਿਸੇ ਜਨਰਲ ਕੈਟਾਗਰੀ ਨਾਲ ਬਿਲੋਂਗ ਕਰਦੇ ਨੇ। ਜਿੱਦਾਂ ਕਿ ਸਰਕਾਰ ਨੇ ਇੱਕ ਵਿਦਿਆਰਥੀਆਂ ਦੇ 10ਵੀਂ ਦੇ ਜਿਹੜੇ ਹੈਗੇ ਆ ਨੰਬਰ, ਉਹਨਾਂ ਦੇ ਮੁੱਲ ਪਾਉਣ ਵਾਲੀ ਗੱਲ ਕੀਤੀ ਆ। ਅਗਰ ਕਿਸੇ ਬੱਚੇ ਦੇ 60 ਤੋਂ 70% ਮਾਰਕਸ ਨੇ, ਤਾਂ ਉਹਨਾਂ ਦੇ 70% ਜਿਹੜੀ ਹੈਗੀ ਆ ਫੀਸ ਮਾਫ ਹੈ। 70 ਤੋਂ 80% ਮਾਰਕਸ ਨੇ, ਤਾਂ ਫਿਰ ਉਹਨਾਂ ਦੀ 80% ਫੀਸ ਮਾਫ ਹੈ। ਜੇ 80 ਤੋਂ 90, ਤਾਂ ਫਿਰ 90% ਫੀਸ ਮਾਫ ਹੈ ਤੇ ਜੇ 90 ਤੋਂ ਉੱਪਰ ਨੰਬਰ ਨੇ, ਤਾਂ ਫਿਰ ਉਹਨਾਂ ਦੀ ਪੂਰੀ ਫੀਸ ਮਾਫ ਹੈ। ਕੁਝ ਫੰਡ ਜਿਹੜੇ ਹੈਗੇ ਆ, ਉਹ ਦੇਣੇ ਪੈਂਦੇ ਨੇ, ਬਾਕੀ ਸਾਰੀ ਦੀ ਸਾਰੀ ਫੀਸ ਮਾਫ ਹੈ। ਨਾਲ ਦੀ ਨਾਲ ਹੀ ਸਾਡੇ ਕੋਲ ਤਿੰਨ ਸੀਟਾਂ ਜਿਹੜੀਆਂ ਨੇ ਫੀਸ ਵੇਵਰ ਸਕੀਮ ਦੀਆਂ ਨੇ, ਜਿਹਦੇ ਵਿੱਚ ਸਿਰਫ ਔਰ ਸਿਰਫ 7150 ਰੁਪਏ ਸਾਲਾਨਾ ਦੇ ਕੇ ਤੁਸੀਂ ਇਸ ਕਾਲਜ ਦੇ ਵਿੱਚ ਦਾਖਲਾ ਲੈ ਸਕਦੇ ਹੋ। ਮੈਂ ਇੱਥੇ ਜ਼ਿਕਰ ਕਰਾਂਗਾ ਕਿ ਸਾਡੇ ਕਾਲਜ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਲਾਇਬ੍ਰੇਰੀ ਹੈ। ਵਿਦਿਆਰਥੀਆਂ ਨੂੰ ਕਿਤਾਬਾਂ ਲੈਣ ਲਈ ਬਾਹਰ ਨਹੀਂ ਜਾਣਾ ਪੈਂਦਾ। ਇੱਥੇ ਹੀ ਉਹ ਆਪਣੀਆਂ ਕਿਤਾਬਾਂ ਇਸ਼ੂ ਕਰਾ ਕੇ 3 ਸਾਲਾਂ ਦੀ ਜਿਹੜੀ ਪੜ੍ਹਾਈ ਹੈਗੀ ਆ, ਉਹ ਕੰਪਲੀਟ ਕਰ ਸਕਦੇ ਨੇ।
ਦੱਸ ਦਈਏ ਕਿ ਸਰਕਾਰ ਨੇ ਬਹੁਤ ਸਾਰੀਆਂ ਸਹੂਲਤਾਂ ਬੱਚਿਆਂ ਨੂੰ ਦਿੱਤੀਆਂ ਨੇ ਔਰ ਬੱਚੇ ਆਪਣਾ ਭਵਿੱਖ ਜਿਹੜਾ ਉਹ ਬਣਵਾ ਸਕਦੇ ਆ। ਔਰ ਗੱਲ ਕਰੀਏ ਤਾਂ ਇੱਥੇ ਸਰ ਖੜੇ ਨੇ, ਇਹਨਾਂ ਨਾਲ ਹੋਰ ਵੀ ਜਾਣਕਾਰੀ ਇਹਨਾਂ ਤੋਂ ਲੈਂਦੇ ਆ ਕਿ ਜੋ ਵੀ ਸਹੂਲਤਾਂ ਬੱਚਿਆਂ ਨੂੰ ਦਿੱਤੀਆਂ ਨੇ ਔਰ ਬੱਚੇ ਆਪਣਾ ਭਵਿੱਖ ਜਿਹੜਾ ਉਹ ਬਣਵਾ ਸਕਦੇ ਆ। ਔਰ ਗੱਲ ਕਰੀਏ ਤਾਂ ਇੱਥੇ ਸਰ ਖੜੇ ਨੇ, ਇਹਨਾਂ ਨਾਲ ਹੋਰ ਵੀ ਜਾਣਕਾਰੀ ਇਹਨਾਂ ਤੋਂ ਲੈਂਦੇ ਆ ਕਿ ਜੋ ਵੀ ਸਪੋਰਟਸ ਵਿੱਚ ਹੈ, ਸਪੋਰਟਸ ਵਿੱਚ ਆਪਣੇ ਕੋਲ ਕੀ ਫੈਸਿਲਿਟੀਆਂ ਨੇ ਔਰ ਤੁਹਾਡੇ ਥਰੂ ਕਿਹੜੇ-ਕਿਹੜੇ ਹੋਰ ਕੋਰਸ ਨੇ ਜੋ ਤੁਹਾਡੇ ਧਿਆਨ 'ਚ ਹੋਣ, ਉਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਸ ਕਾਲਜ ਦੇ ਵਿੱਚ Computer and Electronics and Communication Engineering ਦੇ ਕੋਰਸ ਚੱਲ ਰਹੇ ਆ ਔਰ ਉਹਨਾਂ ਦੇ ਜਦੋਂ 3 ਸਾਲ ਦਾ ਕੋਰਸ ਕੰਪਲੀਟ ਹੁੰਦਾ ਆ, ਤਾਂ ਫਾਈਨਲ ਈਅਰ ਦੇ ਵਿੱਚ ਸਾਡੇ ਕੋਲ ਅਲੱਗ-ਅਲੱਗ ਕੰਪਨੀਆਂ ਆਉਂਦੀਆਂ, ਜਿਸ ਤਰ੍ਹਾਂ HCL, Samsung, Mitsubishi, Deccan, BSNL, railways. ਇਹਨਾਂ ਸਰਕਾਰੀ ਦੇ ਵਿੱਚ ਵੀ ਸਾਡੇ ਸਟੂਡੈਂਟ ਜਿਹੜੇ ਆ ਉਹ ਪਲੇਸ ਹੁੰਦੇ ਆ। ਔਰ ਕੁਝ ਸਟੂਡੈਂਟ ਸਾਡੇ ਕੋਲ ਜਿਸ ਤਰ੍ਹਾਂ ਹਾਇਰ ਐਜੂਕੇਸ਼ਨ ਵਾਸਤੇ ਜਾਂਦੇ ਆ ਔਰ ਉਹਨਾਂ ਨੂੰ ਬੀਟੈਕ ਸੈਕੰਡ ਈਅਰ ਦੇ ਵਿੱਚ ਲੀਟ ਥਰੂ ਐਡਮਿਸ਼ਨ ਮਿਲਦੀ ਆ। ਇਹਦੇ ਵਾਸਤੇ ਆਪਣੇ ਉਹ ਫਾਈਨਲ ਈਅਰ ਤੋਂ ਬਾਅਦ ਆਪਣਾ ਭਵਿੱਖ ਜਿਹੜਾ ਵਾ ਉਹ ਬਣਾ ਸਕਦੇ ਆ। ਔਰ ਇਸ ਪਲੇਸਮੈਂਟ ਦੇ ਥਰੂ ਜਿਹੜੇ ਵੀ ਬੱਚੀਆਂ ਸਾਡੇ ਕੋਲ ਜਾਂਦੀਆਂ, ਉਹਨਾਂ ਦੇ ਵਿੱਚ ਜਦੋਂ ਉਹ ਕਿਸੇ ਕੰਪਨੀ ਵਿੱਚ ਜਾਂਦੀਆਂ ਤਾਂ ਇੱਕ ਸਾਲ ਵਾਸਤੇ ਉਹਨਾਂ ਦਾ ਲੌਜਿੰਗ, ਬੋਰਡਿੰਗ, ਰਹਿਣ ਦਾ ਜਿਹੜਾ ਵਾ ਉਹ ਪ੍ਰਬੰਧ ਜਿਹੜਾ ਉਹ ਫ੍ਰੀ ਹੁੰਦਾ ਆ। ਔਰ ਉਹਨਾਂ 1 ਸਾਲ ਦੇ ਵਿੱਚ ਜਿਹੜੇ ਆ ਬੱਚੇ ਛੋਟੀਆਂ, ਜਿਸ ਤਰ੍ਹਾਂ 18 ਸਾਲ ਦੀਆਂ ਉਮਰ ਦੇ ਵਿੱਚ ਸਾਡੇ ਕੋਲ ਚਲੇ ਜਾਂਦੀਆਂ ਨੇ, 19 ਸਾਲ ਦੇ ਵਿੱਚ ਚਲੇ ਜਾਂਦੀਆਂ, ਤਾਂ ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ 1 ਸਾਲ ਤੱਕ ਉਹਨਾਂ ਦੇ ਨਾਲ ਰਹਿ ਸਕਦੇ ਆ, ਉਹ ਵੀ ਫ੍ਰੀ ਹੁੰਦਾ ਆ ਸਾਡੇ ਕੋਲ। ਇਸ ਕਰਕੇ ਇਸ ਇਲਾਕੇ ਦੇ ਤੌਰ ਤੇ ਇਹ ਬੜਾ ਐਡਵਾਂਟੇਜ ਆ ਸਾਡੀਆਂ ਕੰਪਨੀ ਦਾ। ਔਰ ਸਾਡਾ ਪਲੇਸਮੈਂਟ ਸੈੱਲ ਇਹਨੂੰ ਬਖੂਬੀ 2008 ਤੋਂ ਜਿਹੜਾ ਵਾ ਉਹ ਚਲਾ ਰਿਹਾ ਹੈ। ਔਰ ਸਾਡੇ ਬਹੁਤ ਪਹਿਲਾਂ ਵੀ ਸਾਡੇ ਕੋਲ ਜਿਹੜੀਆਂ ਬੱਚੀਆਂ ਨੇ ਜਾਂ ਜਿਹੜੇ ਬੱਚੇ ਸਾਡੇ ਕੋਲ ਪਲੇਸਮੈਂਟ ਦੇ ਥਰੂ ਜਿਹੜੇ ਆ, ਉਹ ਅਲੱਗ-ਅਲੱਗ ਕੰਪਨੀਜ਼ ਦੇ ਵਿੱਚ ਜਾਂਦੇ ਆ। ਔਰ ਸਾਡੇ ਨਾਲ ਦੀ ਨਾਲ ਇੱਥੇ ਬਿਹੇਵੀਅਰ ਨੂੰ ਵਧੀਆ ਬਣਾਉਣ ਵਾਸਤੇ ਸਪੋਰਟਸ ਦਾ ਖਾਸ ਪ੍ਰਬੰਧ ਹੈ। ਜਿਸ ਤਰ੍ਹਾਂ ਸਾਡੇ ਕੋਲ ਬੈਡਮਿੰਟਨ ਟੀਮ ਆ ਸਾਡੇ ਕੋਲ ਕਾਲਜ ਦੀ, ਪੰਜਾਬ ਲੈਵਲ ਤੇ ਸਾਡੇ ਕੋਲ ਉਹ ਟਰੋਫੀਆਂ ਲੈ ਕੇ ਆਉਂਦੀਆਂ ਨੇ। ਔਰ ਇਸ ਵਾਰ ਤੋਂ ਬੁਆਏਜ਼ ਦੀ ਟੀਮ ਪਹਿਲੀ ਵਾਰ ਬਣੀ ਆ ਵਾਲੀਬਾਲ ਦੀ, ਉਹਨਾਂ ਨੇ ਬੜਾ ਪ੍ਰਦਰਸ਼ਨ ਕੀਤਾ, ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਔਰ ਸਾਡੇ ਕੋਲ ਹੋਰ ਸਪੋਰਟਸ ਦੇ ਔਰ ਕੋ ਕਰਿਕੂਲਰ ਐਕਟੀਵਿਟੀਜ਼, ਜਿਸ ਤਰ੍ਹਾਂ ਗਿੱਧਾ, ਭੰਗੜਾ, ਲੋਕ ਸੰਗੀਤ ਆ ਸਾਡੇ ਕੋਲ, ਉਹ ਯੂਥ ਫੈਸਟੀਵਲ ਦੇ ਵਿੱਚ ਸਾਡੇ ਸਟੂਡੈਂਟ ਜਿਹੜੇ ਆ ਉਹ ਬਾਖੂਬੀ ਕਾਲਜ ਦਾ ਨਾਮ ਰੌਸ਼ਨ ਕਰਦੇ ਆ, ਇਲਾਕੇ ਦਾ ਨਾਮ ਰੌਸ਼ਨ ਕਰਦੇ ਆ। ਬਹੁਤ ਵਧੀਆ ਲੱਗਦਾ ਜਦੋਂ ਕਿਸੇ ਪੰਜਾਬ ਦੇ ਕਿਸੇ, ਜਿਸ ਤਰ੍ਹਾਂ ਹਰਪਾਲ ਟਿਵਾਣਾ, ਸਾਡੇ ਕੋਲ ਕੋਈ ਵੀ ਸਟੇਡੀਅਮ ਟਾਈਪ ਹੁੰਦਾ ਆ ਸਾਡੇ ਕੋਲ, ਉੱਥੇ ਜਾ ਕੇ ਜਦੋਂ ਦੀਨਾਨਗਰ ਦਾ ਨਾਮ ਬੋਲਦਾ ਤਾਂ ਇਲਾਕੇ ਦਾ ਫਖਰ ਨਾਲ ਸਿਰ ਉੱਚਾ ਹੁੰਦਾ। ਇਸ ਕਰਕੇ ਮੈਂ ਇਹ ਸਾਰਿਆਂ ਨੂੰ ਸੁਜੈਸਟ ਕਰਨਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਐਡਮਿਸ਼ਨ ਕਰਵਾਓ ਔਰ ਚੰਗੀ ਪਲੇਸਮੈਂਟ ਦਵਾਓ, ਚੰਗਾ ਬਿਹੇਵੀਅਰ ਬਣਾਓ ਔਰ ਚੰਗੀ ਸਪੋਰਟਸ ਜਿਹੜੀ ਆ ਉਹਨਾਂ ਨੂੰ ਹਾਸਲ ਕਰਨ ਦਾ ਇੱਕ ਮੌਕਾ ਦਿੱਤਾ ਜਾਵੇ।
ਦੱਸ ਦਈਏ, ਜਾਣਕਾਰੀ ਜਿਹੜੀ ਆ ਇਹ ਬਹੁਤ ਵਧੀਆ ਉਹਨਾਂ ਬੱਚਿਆਂ ਵਾਸਤੇ ਆ ਜਿਹੜੇ ਬੱਚੇ ਅੱਗੇ ਆਪਣੀ ਪੜ੍ਹਾਈ ਕਰਕੇ ਆਪਣਾ ਜੋ ਭਵਿੱਖ ਹੈ ਉਜਵਲ ਬਣਾਉਣਾ ਚਾਹੁੰਦੇ ਨੇ। ਔਰ ਤਸਵੀਰਾਂ ਦੱਸ ਦਈਏ, ਅਸੀਂ ਪੋਲੀਟੈਕਨੀਕਲ ਕਾਲਜ ਦੀਨਾਨਗਰ ਦੇ ਵਿੱਚ ਖੜੇ ਆ ਔਰ ਬਾਂਠਾਵਾ ਰੋਡ ਕਨਵੈਂਸ ਦੀ ਗੱਲ ਕਰੀਏ ਤਾਂ ਸਾਹਮਣੇ ਰੋਡ ਆ, ਹਾਈਵੇ ਦੇ ਉੱਤੇ ਬੱਸ ਰੁਕਦੀ ਆ, ਚਾਹੇ ਕੋਈ ਦੀਨਾਨਗਰ ਤੋਂ ਆਵੇ ਜਾਂ ਕੋਈ ਗਾਲੜੀ ਬਹਿਰਾਮਪੁਰ ਤੋਂ ਆਵੇ, ਔਰ ਬੱਸ ਬਿਲਕੁਲ ਗੇਟ ਦੇ ਅੱਗੇ ਰੁਕਦੀ ਆ ਔਰ ਆਉਣ ਜਾਣ ਦੀ ਸੁਵਿਧਾ ਜਿਹੜੀ ਆ, ਚਾਰੋਂ ਤਰਫ ਰੋਡ ਚੱਲ ਰਹੇ ਨੇ। ਔਰ ਇੱਥੇ ਇੱਕ ਗੱਲ ਹੋਰ ਦੱਸ ਦਈਏ ਕਿ ਕੋ ਐਜੂਕੇਸ਼ਨ ਹੋ ਗਿਆ ਔਰ ਕੋ ਐਜੂਕੇਸ਼ਨ ਦੇ ਵਿੱਚ ਲੜਕੇ ਲੜਕੀਆਂ ਦੋਨੋਂ ਹੀ ਇੱਥੇ ਸਟੱਡੀ ਕਰ ਸਕਦੇ ਨੇ। ਔਰ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਬੱਚੇ ਆਪਣਾ ਭਵਿੱਖ ਬਣਾਉਣ ਵਾਸਤੇ ਇਹ ਜਾਣਕਾਰੀ ਜਿਹੜੀ ਆ ਇਹ ਕਾਲਜ ਤੋਂ ਆ ਕੇ ਲੈ ਸਕਦੇ ਆ। ਔਰ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।